ਕੋਈ ਕਿਸੇ ਤਰ੍ਹਾਂ ਵੀ ਕਹਿਣ ਦਾ ਮਤਲਬ ਕਿ ਇੱਕ ਰੁਪਈਆ ਲਾਉਣ ਦੀ ਵੀ ਲੋੜ ਨਹੀਂ। ਸਰਵਿਸ ਵੀ ਹੋਈ ਹੈ, ਪੈਂਤੀ ਸੌ ਕਿਲੋਮੀਟਰ ਚੱਲੀ ਹੈ, ਸਰਵਿਸ ਹੋ ਗਈ।
ਸਰਵਿਸ ਵੀ ਹੋਈ, ਠੀਕ ਹੈ। ਸਾਊਂਡ ਦੇਖੋ ਬਈ ਕਾਰ ਦਾ, ਕਾਰ ਦਾ ਸਾਊਂਡ ਪੂਰਾ ਵਧੀਆ, ਓਕੇ ਦੀ ਰਿਪੋਰਟ ਆ ਬਈ ਇਹਦਾ ਵੀ ਸਾਊਂਡ ਹਨਾ। ਦੇਖੋ ਸਾਰੇ ਗੋਡੇ ਵਗੈਰਾ ਇਹਦੇ ਬਿਲਕੁਲ ਸਾਫ ਸੁਥਰੇ ਨੇ ਬਾਈ। ਉਧਰਲਾ ਦਿਖਾ ਦਿਓ ਗੁਰਪ੍ਰੀਤ ਦਾ। ਹਾਂਜੀ ਮਿੱਤਰੋ, ਆਜੋ ਬਈ, ਆਪਾਂ ਤੁਹਾਨੂੰ ਅੱਜ ਦੋ ਕਾਰਾਂ ਦਵਾਂਗੇ ਤੇ ਦੋਨੇ ਹੀ ਕਾਰਾਂ ਰਹਿਣਗੀਆਂ ਬਹੁਤ ਜ਼ਿਆਦਾ ਵਧੀਆ। ਅੱਜ ਆਪਾਂ ਦਿੜਬੇ ਦੇ ਲਵੇ ਖੜੇ ਹਾਂ, ਬਰਾਸ ਪਿੰਡ ਦੇ ਵਿੱਚ ਤੇ ਜ਼ਿਲ੍ਹੇ ਸੰਗਰੂਰ ਦੇ ਵਿੱਚ। ਬਾਈ ਚਰਨਜੀਤ ਆਪਣੇ ਨਾਲ ਰਹਿਣਗੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਮਿੱਤਰੋ, ਤੇਰਾਂ ਅਪ੍ਰੈਲ ਬਿਲਕੁਲ ਨੇੜੇ ਲੱਗਦੀ ਜਾ ਰਹੀ ਹੈਗੀ ਤੇ ਵੱਧ ਤੋਂ ਵੱਧ ਕਮੈਂਟ ਤੇ ਸ਼ੇਅਰ ਕਰੋ ਵੀਡੀਓ ਨੂੰ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਭੇਜਿਆ ਕਰੋ ਬਾਈ ਵੀਡੀਓ, ਠੀਕ ਆ। ਤੇ ਆਪਾਂ ਤੇਰਾਂ ਅਪ੍ਰੈਲ ਨੂੰ ਅਲਟੋ ਕਾਰ ਬਿਲਕੁਲ ਫ੍ਰੀ ਦਵਾਂਗੇ, ਠੀਕ ਆ। ਜਿਹੜੇ ਬਾਈ ਕਮੈਂਟ ਕਰਨਗੇ ਉਹਨਾਂ ਚੋਂ ਕਿਸੇ ਇੱਕ ਭਰਾ ਦੇ ਹਿੱਸੇ ਆ ਸਕਦੀ ਹੈ, ਠੀਕ ਆ ਬਾਈ। ਤੇ ਨਾਲ ਫੋਲੋ ਵੀ ਕਰ ਲਿਓ। ਤੇ ਬਾਈ ਦੋ ਕਾਰਾਂ ਅੱਜ ਆਪਣੇ ਲਵੇ, ਠੀਕ ਹੈ, ਇੱਕ ਡਿਜ਼ਾਇਰ ਹੈ ਤੇ ਇੱਕ ਬਰੀਜ਼ਾ, ਦੋਨੇ ਡੀਜ਼ਲ ਦੇ ਵਿੱਚ ਰਹਿਣਗੀਆਂ ਕਾਰਾਂ। ਤੇ ਕੰਡੀਸ਼ਨ ਵਾਈਜ਼ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਕਿਹੋ ਜਿਹੀ ਕੰਡੀਸ਼ਨ ਰਹੂਗੀ, ਠੀਕ ਆ ਬਾਈ। ਆਓ ਤੇ ਕਾਰ ਦੀ ਟਰਾਈ ਲਓ, ਤੁਸੀਂ ਕਾਰ ਲੈ ਜਾ ਸਕਦੇ ਹੋਗੇ। ਪਹਿਲੀ ਕਾਰ ਦੀ ਗੱਲਬਾਤ ਕਰ ਰਹੇ ਆਪਾਂ, ਆਪਣੇ ਲਈ ਡਿਜ਼ਾਇਰ ਆ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜਿਹੜੀ ਪਹਿਲਾਂ ਆਪਣੀ ਵੀਡੀਓ ਚੱਲਦੀਆਂ, ਠੀਕ ਹੈ ਰਿਸਪੌਂਸ ਰਹਿੰਦਾ ਵੀਰੇ?
ਹਾਂ ਬਾਈ, ਬਹੁਤ ਵਧੀਆ।
ਕੋਈ ਇਹ ਭਰਾ ਇਹ ਤਾਂ ਨਹੀਂ ਕੋਈ ਲਾਂਭਾ?
ਨਹੀਂ ਕੋਈ ਬਾਈ ਜੀ ਲਾਂਭੇ ਵਾਲਾ ਆਪਾਂ ਕੰਮ ਹੀ ਨਹੀਂ ਕਰਦੇ।
ਠੀਕ ਹੈ ਬਾਈ। ਅੱਛਾ, ਇਹ ਪਹਿਲੀ ਕਾਰ ਆਪਣੇ ਲਈ ਡਿਜ਼ਾਇਰ ਵੀਰੇ, ਇਹ ਕਿੰਨਾ ਮਾਡਲ ਹੈ ਇਹ?
ਇਹ ਬਾਈ ਜੀ ਚੌਦਾਂ ਮਾਡਲ ਹੈ, ਫਸਟ ਓਨਰ ਹੈ ਤੇ ਨਵੀਂ ਗੱਡੀ ਹੈ, ਦੇਸੀ ਰਹੀ ਹੈ ਤੁਹਾਨੂੰ ਹਨਾ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ। ਹਾਂ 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 ਹਾਂ,
ਤੇ ਕੋਈ ਕਿਸੇ ਤਰ੍ਹਾਂ ਵੀ ਕਹਿਣ ਦਾ ਮਤਲਬ ਕਿ ਇੱਕ ਰੁਪਈਆ ਲਾਉਣ ਦੀ ਵੀ ਲੋੜ ਨਹੀਂ। ਸਰਵਿਸ ਵੀ ਹੋਈ ਹੈ, ਪੈਂਤੀ ਸੌ ਕਿਲੋਮੀਟਰ ਚੱਲੀ ਹੈ, ਸਰਵਿਸ ਹੋ ਗਈ।
ਸਰਵਿਸ ਵੀ ਹੋਈ, ਠੀਕ ਹੈ।
ਹਾਂ
ਲੈ ਮਿੱਤਰੋ, ਸਰਵਿਸ ਵਗੈਰਾ ਹੋਈ ਹੋਈ ਹੈ ਕਾਰ ਦੀ ਹਨਾ। ਤੇ ਬਾਈ ਕਹਿੰਦਾ ਸਿਰਫ ਪੈਂਤੀ ਸੌ ਕਿਲੋਮੀਟਰ ਚੱਲੀ ਹੋਈ ਹੈ ਸਰਵਿਸ ਤੋਂ ਬਾਅਦ। ਤੇ ਬਾਈ ਹਨਾ ਆਹ ਦੇਖੋ ਸਾਰੀ, ਇੱਕ ਵਾਰ ਗੁਰਪ੍ਰੀਤ ਆਲੇ ਦੁਆਲੇ ਗੇੜਾ ਕਢਾ ਦੇ ਬਾਈ ਕਾਰ ਦੇ ਹਨਾ। ਤੇ ਕੁਛ ਨਹੀਂ ਕਰਾਉਣਾ, ਬਸ ਉਹਨੇ ਕਰਨਾ ਕੀ ਆ, ਨਾਮ ਕਰਾਉਣੀ ਆ ਤੇ ਕਾਰ ਚਲਾਉਣੀ ਆ। ਐਚ ਆਰ ਛੱਬੀ ਦਾ ਨੰਬਰ ਹੈ ਨਾ ਵੀਰੇ, ਗੁੜਗਾਵਾਂ ਦਾ, ਠੀਕ ਆ ਬਾਈ।
ਹਾਂ, ਐਚ ਆਰ ਛੱਬੀ
ਚੈੱਕ ਕਰ ਲਓ ਯਾਰ ਕਾਰ ਬਾਈ। ਤੇ ਬਈ ਜਦੋਂ ਤੁਸੀਂ ਆਓਗੇ ਟਰਾਈ ਲੈਣ ਦੀ ਮੇ ਵੀ ਸ਼ਾਇਦ ਲੋੜ ਨਾ ਪਵੇ, ਕਿਉਂਕਿ ਕਾਰ ਦੀ ਕੰਡੀਸ਼ਨ ਵੀ ਇਦਾਂ ਦੀ ਹੈਗੀ ਵੀ ਤੁਸੀਂ ਇਦਾਂ ਹੀ ਲੈ ਜਾਓਗੇ ਕਾਰ ਨੂੰ। ਕੱਲੀ ਕੱਲੀ ਜੀ ਬਿਲਕੁਲ ਸਕ੍ਰੈਚ ਲੈਸ। ਅੱਛਾ ਵੀਰੇ, ਪੇਂਟ ਸ਼ੇਂਟ ਕੁਛ ਕਿੰਨੀ ਕੁ?
ਬਾਈ ਜੀ, ਬੈਂਪਰ ਬੁੰਪਰ ਹੀ ਨੇ ਮਾੜੇ ਮੋਟੇ ਬਸ, ਹੋਰ ਨਹੀਂ, ਹੋਰ ਤਕਰੀਬਨ ਰੀਜਨਲ ਹੈ ਗੱਡੀ।
ਠੀਕ ਹੈ ਵੀਰੇ,
ਤੇ ਚਲਾਈ ਬਾਈ ਜੀ ਇਦਾਂ ਜਿਵੇਂ ਆਪਾਂ ਅਠਾਰਾਂ ਉੱਨੀ ਮਾਡਲ ਗੱਡੀ ਚਲਾ ਲਈ ਨਾ, ਤੇ ਗੱਡੀਆਂ ਮੇਰੇ ਕੋਲ ਹੋਰ ਵੀ ਬੜੀਆਂ ਹੁੰਦੀਆਂ ਨੇ ਹਨਾ, ਪਰ ਮੈਂ ਕੁੱਲ ਮਿਲਾ ਕੇ ਕਹਿਣਾ ਕਿ ਪੱਚੀ ਤੀਹ ਗੱਡੀਆਂ ਚੋਂ ਇਹੀ ਗੱਡੀ ਮੈਨੂੰ ਇਦਾਂ ਲੱਗੀ ਜਿਵੇਂ ਕਿ ਬਿਲਕੁਲ ਅਠਾਰਾਂ ਉੱਨੀ ਮਾਡਲ ਵਾਂਗੂ ਚੱਲਦੀ ਹੈ।
ਠੀਕ ਹੈ ਵੀਰੇ। ਹੂੰ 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 ਠੀਕ ਹੈ, ਹਾਂ ਠੀਕ ਹੈ ਵੀਰੇ,
ਨਹੀਂ ਤਾਂ ਅੰਦਰੋਂ ਹੀ ਆਵਾਜ਼ ਕਈ ਗੱਡੀਆਂ ਦਾ ਆਈ ਜਾਂਦਾ, ਤੇ ਇਹਦਾ ਅੰਦਰੋਂ ਵੀ ਐ ਨਹੀਂ ਕਿ ਮਾੜਾ ਮੋਟਾ ਆਵਾਜ਼ ਵੀ ਆ ਜਾਊਗਾ ਗੱਡੀ ਦੀ।
ਠੀਕ ਹੈ ਵੀਰੇ। ਅੱਛਾ, ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਥੋੜੇ ਠੀਕ ਨੇ ਹਨਾ ਵੀਰੇ, ਮਤਲਬ ਪੰਜਾਹ ਪਲੱਸ ਨੇ, ਪਿਛਲੇ ਥੋੜੇ ਟਾਈਮ ਚੱਲ ਕੇ ਪੈਣਗੇ ਹਨਾ।
ਹਾਂ,
ਲਓ ਜੀ ਬਾਈ, ਠੀਕ ਹੈ। ਤੇ ਕਾਰ ਦੀ ਕੰਡੀਸ਼ਨ ਆਲ ਓਵਰ ਬਾਈ ਚੈੱਕ ਕਰ ਲਓ, ਓਕੇ ਦੀ ਰਿਪੋਰਟ ਆ ਬਿਲਕੁਲ। ਤੇ ਬਾਈ ਤੁਸੀਂ ਨਾ ਕਿਹਾ ਸੀ ਵੀ ਇਹਦੇ ਦੋ ਹੀ ਚਾਬੀਆਂ ਨਾਲ ਸੀਗੀਆਂ, ਇੱਕ ਇਹਦੀ ਇੱਕ ਇਸ ਟਾਈਮ।
ਇਹ ਇੱਕ ਹੈਗੀ ਹੈ ਚਾਬੀ, ਵੈਸੇ ਉਹ ਮੈਂ ਕਨਫਰਮ ਕੀਤਾ ਮਿਲ ਜੂਗੀ, ਪਰ ਪੱਕਾ ਮੈਂ ਕਹਿ ਨਹੀਂ ਸਕਦਾ, ਉਹਨਾਂ ਨੇ ਕਿਹਾ ਹੋਇਆ ਕਿ ਹੈਗੀ ਹੈ ਚਾਬੀ।
ਠੀਕ ਹੈ, ਓਕੇ, ਠੀਕ ਹੈ, ਜੇ ਹੋਈ ਮਤਲਬ ਮਿਲ ਜੂਗੀ, ਠੀਕ ਹੈ।
ਹਾਂ, ਮਿਲ ਜੂਗੀ।
ਲੈ ਵੀ ਹਨਾ, ਤੁਹਾਨੂੰ ਆਪਾਂ ਇਹਦੇ ਆਪਾਂ ਦਿਖਾ ਦਈਏ।
ਪਿੱਲਰ ਵਗੈਰਾ ਚੈੱਕ ਕਰ ਲਿਓ ਮਿੱਤਰੋ, ਠੀਕ ਹੈ। ਚੈੱਕ ਕਰੋ ਬਾਈ ਬਾਈ ਪੰਚਿੰਗ ਪੁੰਚਿੰਗ ਸਾਰੀ ਕੰਪਨੀ ਦੇ ਨਾ ਨਾਲ ਦੀ ਆ ਇਹ ਚੀਜ਼ ਬਾਈ ਹਨਾ। ਇੱਥੋਂ ਚੈੱਕ ਕਰ ਲਈ ਤੁਹਾਨੇ ਗੱਡੀ ਤੇ ਤੁਸੀਂ ਗੋਡਿਆਂ ਚੈੱਕ ਕਰ ਲਈ ਬਾਈ, ਇਹ ਤੋਂ ਤੁਹਾਡਾ ਵਾਹਵਾ ਕੁਝ ਕਲੀਅਰ ਹੋ ਜਾਂਦਾ ਵੀ ਗੱਡੀ ਠੀਕ ਪਈ ਆ ਬਾਈ ਹਨਾ। ਸਾਰੀ ਤੁਸੀਂ ਪੱਟ ਕੇ ਚੈੱਕ ਕਰ ਸਕਦੇ ਆ ਕਾਰ ਨੂੰ। ਤੇ ਬਾਕੀ ਆਪਾਂ ਤੁਹਾਨੂੰ ਬੋਨਟ ਵੀ ਖੋਲ ਕੇ ਦਿਖਾ ਦਈਏ, ਤਾਂ ਸਟਾਰਟ ਕਰਕੇ ਤੁਹਾਨੂੰ ਦਿਖਾਵਾਂਗੇ ਬਾਈ ਹਨਾ ਵੀ ਕਾਰ ਕਿੱਦਾਂ ਦੀ ਹੈ ਕਿੱਦਾਂ ਦੀ ਨਾ। ਲਓ ਜੀ ਬਾਈ, ਖੋਲੇ ਵੀਰੇ ਨੂੰ। ਲੈ ਬਈ ਬਾਈ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਨਾ, ਪਹਿਲਾਂ ਤੁਹਾਨੂੰ ਇਦਾਂ ਹੀ ਦਿਖਾ ਦਈਏ। ਲੈ ਬਾਈ ਚੈੱਕ ਕਰੋ, ਇਹ ਵੀ ਓਕੇ ਆ ਬਾਈ। ਬੌਂਡ ਬੌਂਡ ਵਗੈਰਾ ਨਾਲ ਦੀ ਹੈ ਵੀਰੇ?
ਨਾਲ ਦੀ ਹੈ ਬਾਈ।
ਠੀਕ ਹੈ। ਤੇ ਆਹ ਚੈੱਕ ਕਰ ਲਓ ਬਾਈ ਹਨਾ, ਇਹ ਵੀ ਸਾਫ ਸੁਥਰੀ, ਇਹ ਚੀਜ਼ਾਂ ਸਾਫ ਸੁਥਰੀਆਂ ਬਾਈ। ਕਈ ਮਿੱਤਰ ਕਹਿੰਦੇ ਨੇ ਵੀ ਜਿਵੇਂ ਹਰਿਆਣੇ ਦੀ ਕਾਰਾਂ ਹੁੰਦੀਆਂ ਰਸਟਿੰਗ ਵਗੈਰਾ ਹੋਈ ਹੁੰਦੀ ਆ, ਆਹ ਚੈੱਕ ਕਰ ਲਓ ਬਾਈ ਕਾਰ ਹਨਾ, ਬਿਲਕੁਲ ਓਕੇ ਆ ਬਾਈ। ਕੋਈ ਇਹ ਨਹੀਂ ਹੈਗਾ ਕਿਸੇ ਪੱਖੋਂ ਕੋਈ ਤੁਹਾਨੂੰ ਦਿੱਕਤ ਆ ਜੂਗੀ ਜਾਂ ਤੁਹਾਨੂੰ ਕੋਈ ਬੰਦਾ ਕਹਿ ਦੂਗਾ ਬਾਈ ਤੁਹਾਡੀ ਕਾਰ ਲੱਗੀ ਹੋਈ ਹੈ ਨਾ ਵੀਰੇ।
ਬਿਲਕੁਲ ਬਾਈ ਜੀ।
ਤੇ ਬਾਈ ਓਕੇ ਹੈ, ਤੇ ਤੁਸੀਂ ਆਓ ਤੇ ਕਾਰ ਬਾਏ ਕਰ ਸਕਦੇ ਆਂਗੇ। ਦੇਖੋ ਬਾਈ ਇਹ ਵੀ ਵਧੀਆ। ਹੁਣ ਸਟਾਰਟ ਕਰਦਾ ਵੀਰੇ?
ਕਰੋ ਬਾਈ ਜੀ ਕਰੋ।
ਲੈ ਵੀ ਮਿੱਤਰੋ ਤੁਹਾਨੂੰ ਸਟਾਰਟ ਕਰਕੇ ਦਿਖਾ ਦਿੰਦੇ ਆ ਬਾਈ ਕਾਰ, ਤੇ ਤੁਹਾਨੂੰ ਜੱਜਮੈਂਟ ਹੋ ਜੂਗੀ ਇੰਜਨ ਦਾ ਸਾਊਂਡ ਕਿੱਦਾਂ ਦਾ ਹਨਾ। ਲੈ ਬਾਈ ਸਾਊਂਡ ਚੈੱਕ ਕਰਨ ਨਾਲੇ ਠੰਡੀ ਪਈ ਆ ਨਾ ਵੀਰੇ ਕਾਰ,
ਇਹ ਬਾਈ ਜੀ ਸਵੇਰ ਦੀ ਸਟਾਰਟ ਨਹੀਂ ਕੀਤੀ, ਇਦਾਂ ਹੀ ਕੱਲ੍ਹ ਦੀਆਂ ਲੱਗੀ ਆ।
ਸਵੇਰ ਦੀ ਸਟਾਰਟ ਵੀ ਨਹੀਂ ਕਰੀ ਹੋਈ ਬਾਈ ਹਨਾ। ਦੇਖੋ ਸਾਊਂਡ ਚੰਗਾ ਬਾਈ ਕਾਰ ਦਾ, ਕੋਈ ਦਿੱਕਤ ਨਹੀਂ। ਮਾਡਲ ਸੀ ਦੋ ਹਜ਼ਾਰ
ਚੌਦਾਂ ਫਸਟ ਓਨਰ ਹੈ।
ਚੌਦਾਂ, ਚੌਦਾਂ ਮਾਡਲ, ਫਸਟ ਓਨਰ ਕਾਰ ਆ ਬਾਈ। ਇੰਸ਼ੋਰੈਂਸ ਵਗੈਰਾ ਹੈਗਾ ਕਿ ਲੰਘ ਗਿਆ?
ਹਾਂ ਹਾਂ ਬਾਈ ਜੀ, ਸਾਰਾ ਕੁਛ ਹੈ।
ਠੀਕ ਹੈ, ਲੈ ਵੀ ਠੀਕ ਹੈ। ਸਾਊਂਡ ਬਾਈ ਇਹਦਾ ਕਾਰ ਦਾ ਵਧੀਆ ਪਿਆ। ਤੁਸੀਂ ਇਹ ਵਾਲੀ ਕਾਰ ਬਾਈ ਆ ਕੇ ਟਰਾਈ ਲੈ ਕੇ ਤੁਸੀਂ ਬਾਈ ਕਰ ਸਕਦੇ ਆਂਗੇ, ਠੀਕ ਹੈ। ਸੋਹਣੀ ਕਾਰ ਹੈ। ਤੇ ਬਾਈ ਇਹਦਾ ਰੇਟ ਦੀ ਗੱਲ ਕਰੀਏ, ਕਿੰਨੇ ਕੁ ਰੇਟ ਦੀ ਕਰ ਦੋਗੇ?
ਰੇਟ ਬਾਈ ਜੀ, ਜੇ ਤਾਂ ਕਈ ਬਾਈਆਂ ਨੂੰ ਇਦਾਂ ਹੁੰਦਾ ਕਿ H R number Punjab number ਨਹੀਂ ਹੁੰਦੀ ਹੈ ਨਾ, ਪੰਜਾਬ ਨੰਬਰ ਲਵਾ ਕੇ ਤਿੰਨ ਲੱਖ ਨੱਬੇ ਹਜ਼ਾਰ ਦੀ ਹੈ ਬਾਈ ਜੀ।
ਹਾਂ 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 ਤਿੰਨ ਲੱਖ ਨੱਬੇ ਹਜ਼ਾਰ ਦੀ, ਚੌਦਾਂ ਮਾਡਲ, ਠੀਕ ਹੈ,
ਹਾਂ, ਵਿਦ ਨੰਬਰ ਲਵਾ ਕੇ ਚੌਦਾਂ ਮਾਡਲ ਬਾਈ ਜੀ, ਪੰਜਵੇਂ ਛੇਵੇਂ ਮਹੀਨੇ ਦੀ ਹੈ ਤੇ ਵਿਦ ਨੰਬਰ ਤਿੰਨ ਲੱਖ ਨੱਬੇ ਹਜ਼ਾਰ ਦੀ,
ਓਕੇ, ਠੀਕ ਹੈ। ਲੈ ਵੀ ਨੰਬਰ ਲਾ ਕੇ ਤਿੰਨ ਲੱਖ ਨੱਬੇ ਹਜ਼ਾਰ ਦੀ ਬਾਈ ਹੈ ਨਾ। ਅਗਰ ਕਿਸੇ ਨੇ ਐਨ ਓ ਸੀ ਤੇ ਲੈਣੀ ਹੈਗੀ ਤਾਂ ਉਹ ਜਿਹਾ ਜਿਹੜਾ ਨੰਬਰ ਦਾ ਖਰਚਾ ਉਹ ਘੱਟ ਜੂ ਬਾਈ ਹਨਾ ਤੁਹਾਡਾ, ਠੀਕ ਹੈ ਬਾਈ।
ਉਹ ਘੱਟ ਜੂਗਾ ਬਾਈ ਜੀ।
ਤੇ ਅਗਲੀ ਆ ਗਈ ਬਰੇਜ਼ਾ ਆਪਣੇ ਲਵੇ, ਇਹ ਵੀਰੇ ਮਾਡਲ ਕਿੰਨੀ ਹੈ?
ਇਹ ਬਾਈ ਜੀ ਸੋਲਾਂ ਮਾਡਲ ਹੈ, ਦਸੰਬਰ ਦੀ ਹੈ, ਸਤਾਈ ਅਠਾਈ ਤਰੀਕ ਦੀ, ਲਾਸਟ ਮੰਥ ਦੀ ਨਿਕਲੀ ਹੋਈ ਹੈ ਤੇ ਫਸਟ ਓਨਰ ਹੈ ਬਾਈ ਜੀ।
ਹਾਂਜੀ, ਠੀਕ ਹੈ, ਹੂੰ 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 ਠੀਕ ਹੈ ਵੀਰੇ। ਲੈ ਬਈ ਫਸਟ ਓਨਰ ਕਾਰ ਹੈ, ਇਹਦੀਆਂ ਚਾਬੀਆਂ ਦੋਨੇ ਆ ਤੁਹਾਡੇ ਲਈ, ਠੀਕ ਹੈ।
ਇਨ ਇਹਦੀਆਂ ਦੋਨੇ ਨੇ ਬਾਈ ਜੀ,
ਇਹਦੀਆਂ ਬਾਈ ਦੋਨੇ ਚਾਬੀਆਂ ਤੁਹਾਡੇ ਲਈ, ਠੀਕ ਹੈ ਬਾਈ, ਇਹ ਮਿਲ ਜਾਣਗੀਆਂ। ਟਾਇਰਾਂ ਦੀ ਕੰਡੀਸ਼ਨ ਅਲਟੀਮੇਟ ਪਈ ਆ ਬਾਈ, ਐਮ ਆਰ ਐਫ ਦੇ ਟਾਇਰ ਨੇ, ਗੁੱਡੀ ਵਗੈਰਾ ਓਕੇ ਬਿਲਕੁਲ ਹਨਾ ਵੀਰੇ, ਇਹਦਾ ਦੇਖਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਟਾਇਰ ਟਾਇਰ ਨਵੇਂ ਨੇ ਬਾਈ ਜੀ ਬਿਲਕੁਲ।
ਦੇਖੋ ਚੈੱਕ ਕਰ ਲਓ ਬਾਈ। ਗੁਰਪ੍ਰੀਤ ਆਲੇ ਦੁਆਲੇ ਗੇੜਾ ਦੇ ਦੇ ਬਾਈ ਇੱਕ ਵਾਰ ਕਾਰ ਤੇ। ਤੇ ਬਾਈ ਪੇਂਟ ਸ਼ੇਂਟ ਮਾੜੀ ਮੋਟੀ ਹੈ, ਇਹਦਾ ਮਤਲਬ ਬੰਪਰ ਵੀ ਰੀਜਨਲ ਲੱਗਦਾ, ਠੀਕ ਹੈ।
ਨਹੀਂ ਬਾਈ ਜੀ, ਇਹ ਨਹੀਂ ਪੇਂਟ ਬਿਲਕੁਲ ਵੀ, ਬੰਪਰ ਵੀ ਰੀਜਨਲ ਨੇ। ਹਾਂ, ਜਿੱਦਾਂ ਹੈ ਇਦਾਂ ਹੀ ਰੀਜਨਲ ਹੈ।
ਫਰੰਟ ਬੰਪਰ ਹੋਊਗਾ ਅਗਲਾ ਪੇਂਟ ਨਾ ਮੇਰੇ ਹਿਸਾਬ ਨਾਲ ਤਾਂ।
ਫਰੰਟ ਵਾਲਾ ਹੋ ਸਕਦਾ ਬਾਈ, ਮੈਂ ਤਾਂ ਵੈਸੇ ਕਰਾਇਆ ਨਹੀਂ ਤੇ ਇਦਾਂ ਹੀ ਆ ਜਿਵੇਂ ਆਈ ਹੈ।
ਹਾਂ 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 ਚੈੱਕ ਕਰ ਲਓ ਬਾਈ, ਬੈਕ ਵਾਲਾ ਬੰਪਰ ਬਿਲਕੁਲ ਨਾਲ ਦਾ ਹੀ ਹੈ, ਠੀਕ ਹੈ। ਫਰੰਟ ਆਪਾਂ ਮੰਨ ਕੇ ਚੱਲ ਲਓ,
ਫਰੰਟ ਵਾਲਾ ਮੰਨ ਕੇ ਚਲੋ। ਹਾਂ ਹਾਂ,
ਹਾਂ ਫਰੰਟ ਵਾਲਾ ਵੀ ਮੰਨ ਕੇ ਚੱਲੋ ਵੀ ਪੇਂਟ ਹੋ ਸਕਦਾ, ਕਿਉਂਕਿ ਬਈ ਫਰੰਟ ਤੋਂ ਕਈ ਵਾਰ ਮਾੜਾ ਮੋਟਾ ਹੋ ਜਾਂਦਾ, ਪਰ ਓਕੇ ਦੀ ਰਿਪੋਰਟ ਕਾਰ ਆ ਬਈ।
ਕਈ ਵਾਰ ਹਾਂ ਸਕ੍ਰੈਚ ਵਗੈਰਾ ਲੱਗ ਜਾਂਦਾ।
ਅੰਦਰੋਂ ਦਿਖਾ ਦੇ ਗੁਰਪ੍ਰੀਤ ਇੱਕ ਵਾਰ ਚੰਗੀ ਤਰ੍ਹਾਂ ਬਈ ਕਾਰ ਨੂੰ ਹਨਾ।
ਤੇ ਮਾਡਲ ਕਿੰਨੀ ਆ? ਦੋ ਹਜ਼ਾਰ ਸੋਲਾਂ।
ਸੋਲਾਂ ਦੀ ਲਾਸਟ ਹੈ ਦਸੰਬਰ ਦੀ, ਸਤਾਰਾਂ ਹੀ ਮੰਨੋ।
ਹਾਂ ਠੀਕ ਹੈ ਵੀਰੇ। ਲੈ ਮਿੱਤਰੋ, ਸਤਾਰਾਂ ਦੇ ਬਿਲਕੁਲ ਲਾਗੇ ਹੈ। ਤੇ ਬਾਕੀ ਇੰਸ਼ੋਰੈਂਸ ਵਗੈਰਾ ਹੈ ਵੀਰੇ ਕਾਰ ਦਾ?
ਸਾਰਾ ਕੁਛ ਹੈਗਾ ਬਾਈ ਜੀ।
ਠੀਕ ਹੈ। ਡੀਜ਼ਲ ਦੀ ਇਹਨਾਂ ਦੀ ਐਵਰੇਜ ਕਿੰਨੇ ਕੁ ਦੇ ਦਿੰਦੀਆਂ ਨੇ ਵੀਰੇ ਇਹ?
ਐਵਰੇਜ ਬਾਈ ਜੀ ਮੰਨ ਕੇ ਚਲੋ ਵੀਹ ਵੂ ਦੀ ਹੈਗੀ ਆ, ਵੀਹ ਤੋਂ ਪਲੱਸ ਹੀ ਹੈ।
ਠੀਕ ਹੈ।
ਹਾਂ
ਲੈ ਵੀ ਵੀਹ ਦੀ ਐਵਰੇਜ ਦੇ ਦਿੰਦੀਆਂ ਨੇ ਕਾਰਾਂ ਇਹ। ਠੀਕ ਹੈ, ਤੁਹਾਨੂੰ ਇਹਦਾ ਵੀ ਆਪਾਂ ਸਾਊਂਡ ਚੈੱਕ ਕਰਵਾ ਦਈਏ ਇੱਕ ਵਾਰ ਗੱਡੀ ਦਾ। ਇਹ ਸਤੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਨਾ ਵੀਰੇ?
ਹਾਂ, ਸਤੱਤਰ ਸਰਵਿਸ ਰਿਕਾਰਡ ਬਾਈ ਜੀ।
ਸਰਵਿਸ ਰਿਕਾਰਡ ਦੇ ਨਾਲ ਸਤੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਬਈ ਕਾਰ ਇਹ। ਕਰੋ ਚੈੱਕ, ਸਾਊਂਡ ਦੇਖੋ ਬਈ ਕਾਰ ਦਾ। ਕਾਰ ਦਾ ਸਾਊਂਡ ਪੂਰਾ ਵਧੀਆ, ਓਕੇ ਦੀ ਰਿਪੋਰਟ ਆ ਬਈ ਇਹਦਾ ਵੀ ਸਾਊਂਡ ਹਨਾ। ਦੇਖੋ ਸਾਰੇ ਗੋਡੇ ਵਗੈਰਾ ਇਹਦੇ ਬਿਲਕੁਲ ਸਾਫ਼ ਸੁਥਰੇ ਨੇ ਬਾਈ। ਉਧਰਲਾ ਦਿਖਾ ਦਿਓ ਗੁਰਪ੍ਰੀਤ ਦਾ। ਲੱਗੀ ਵੱਜੀ ਦਾ ਕੋਈ ਉਹ ਨਹੀਂ, ਲੱਗੀ ਵੱਜੀ ਕਿਸੇ ਪਾਸੋਂ ਵੀ ਹੈ ਨਹੀਂ ਬਾਈ ਹਨਾ।
ਨਾ ਬਾਈ ਜੀ, ਲੱਗੀ ਵੱਜੀ ਨਹੀਂ ਹੈਗੀ ਬਿਲਕੁਲ ਵੀ।
ਹੂੰ ਇਸ ਪੱਖੋਂ ਸਾਊਂਡ ਵਗੈਰਾ ਓਕੇ ਆ ਬਾਈ ਕਾਰ ਦਾ। ਠੀਕ ਹੈ, ਤੇ ਕਾਰ ਚੰਗੀ ਆ ਬਾਈ। ਇਹ ਵਾਲੀ ਕਾਰ ਦੀ ਵੀ ਤੁਸੀਂ ਆ ਕੇ ਟਰਾਈ ਲੈ ਕੇ ਤੁਸੀਂ ਕਾਰ ਬਾਈ ਕਰ ਸਕਦੇ ਹੈਗੇ। ਠੀਕ ਹੈ, ਇਹਦੇ ਵਿੱਚ ਆਪਾਂ ਨੂੰ ਆਟੋਮੈਟਿਕ ਐਡਜਸਟੇਬਲ ਮਿਰਰ ਮਿਲ ਜਾਂਦੇ ਨੇ ਇਹਦੇ ਵਿੱਚ ਹਨਾ ਵੀਰੇ।
ਹਾਂਜੀ
ਇਹਦਾ ਫੀਚਰ ਇਹ ਆ, ਏਅਰ ਬੈਗ ਹੁੰਦੇ ਨੇ ਇਹਦੇ ਵਿੱਚ।
ਹਾਂ, ਏਅਰ ਬੈਗ ਹੁੰਦੇ ਨੇ ਬਾਈ ਜੀ ਦੋ।
ਤੇ ਬਾਕੀ ਆਲ ਓਵਰ ਓਕੇ ਦੀ ਰਿਪੋਰਟ ਹੈ। ਤੇ ਬਾਈ ਇਹਦਾ ਕਿੰਨਾ ਰੇਟ ਹੈ ਵੀਰੇ? ਸੋਲਾਂ ਮਾਡਲ
ਇਹ ਬਾਈ ਜੀ ਪੰਜ ਲੱਖ ਸੱਤਰ ਹਜ਼ਾਰ ਰੁਪਈਆ
ਪੰਜ ਲੱਖ ਸੱਤਰ ਹਜ਼ਾਰ ਰੁਪਈਆਂ ਦੀ ਸੋਲਾਂ ਮਾਡਲ ਫਸਟ ਓਨਰ ਡੀਜ਼ਲ ਦੀ, ਦੋਨੇ ਚਾਬੀਆਂ ਨਾਲ ਤੇ ਕੰਡੀਸ਼ਨ ਬਿਲਕੁਲ ਚੰਗੀ। ਅੱਛਾ, ਇਹ ਐਨ ਓ ਸੀ ਨਾਲ ਹੈ।
ਐਨ ਓ ਸੀ ਨਾਲ ਆ ਬਾਈ ਜੀ।
ਠੀਕ ਹੈ। ਲਓ ਜੀ, ਅਗਰ ਨੰਬਰ ਵੀ ਲਵਾਉਣਾ ਨਾ, ਨੰਬਰ ਦਾ ਖਰਚਾ ਅਲੱਗ ਹੈ।
ਹਾਂ, ਉਹ ਅਲੱਗ ਹੋਊਗਾ।
ਹੂੰ
ਜੇ ਬਾਈ ਕੋਈ ਕਹੂਗਾ ਕਿ ਲਵਾ ਕੇ ਲਵਾ ਕੇ ਵੀ ਦੇ ਦੂੰਗਾ, ਕੋਈ ਦਿੱਕਤ ਨਹੀਂ।
ਠੀਕ ਹੈ। ਤੇ ਬਾਈ ਬਾਕੀ ਰਹੀ ਗੱਲ ਹਨਾ ਲੋਨ ਦੀ, ਤਾਂ ਲੋਨ ਕਰਾਉਣਾ ਜੇ ਕਿਸੇ ਨੇ,
ਹਾਂ, ਲੋਨ ਵਾਲਾ ਤਾਂ ਬਾਈ ਜੀ ਹੋ ਜਾਊਗਾ, ਲੋਨ ਵਾਲੀ ਵੀ ਕੋਈ।
ਅੱਛਾ ਲੋਨ ਇਹਦੇ ਤੇ ਕਿੰਨੇ ਕਿੰਨੇ ਡਾਊਨ ਪੇਮੈਂਟ ਦੇ ਕੇ ਹੋ ਜਾਊ?
ਮੰਨ ਕੇ ਚਲੋ ਬਾਈ ਜੀ ਡੇਢ ਕੁ ਲੱਖ ਰੁਪਈਆ ਦੇ ਕੇ।
ਡੇਢ ਡੇਢ ਲੱਖ ਰੁਪਿਆ।
ਹਾਂ
ਲੈ ਮਿੱਤਰੋ, ਡੇਢ ਕੁ ਲੱਖ ਰੁਪਏ ਇਹਦੇ ਤੇ ਜਾਂ ਲੱਖ ਰੁਪਿਆ ਉਹਦੇ ਤੇ ਹਾਂ ਡਿਜ਼ਾਇਰ ਤੇ ਦੇ ਕੇ ਤੁਸੀਂ ਲੋਨ ਕਰਵਾ ਸਕਦੇ ਹੋ।
ਹਾਂ।
ਬਾਕੀ ਆਓ ਵਿਜ਼ਿਟ ਕਰ ਲਓ, ਜੇ ਕਿਸੇ ਭਰਾ ਨੇ ਕਾਰ ਲੈਣੀ ਹੈ ਨਾ ਦੋਨਾਂ ਚੋਂ ਇੱਕ, ਠੀਕ ਹੈ, ਤਾਂ ਤੁਸੀਂ ਕਾਰ ਬਾਏ ਕਰ ਲਿਓ। ਮਿਲਾਂਗੇ ਬਹੁਤ ਛੇਤੀ ਬਈ ਨਵੀਆਂ ਕਾਰਾਂ ਦੇ ਨਾਲ, ਤਦ ਤੱਕ ਲਈ ਬਾਈ ਸਤਿ ਸ਼੍ਰੀ ਅਕਾਲ।